ਤਾਂ ਪਿੱਛੋਂ ਬਹੁਤ ਬਹੁਤ ਲਿਕੜ ਜਾਂਦੇ ਨੇ।
ਨਾ ਨਾ ਕੋਈ ਨਾ।
ਨੁਕਸ ਤਾਂ ਜੇ ਹੋਇਆ ਮੈਂ ਫੜ ਲੂੰਗਾ ਆਪੇ, ਮੇਥੋਂ ਤੋਂ ਨਹੀਂ ਡਾਕਟਰ ਫੜਨਗੇ ਵੀ ਆਹ ਨੁਕਸ ਹੈ। ਆਹ ਦੋ ਦੰਦ ਹੈ ਜੀ, ਚੱਲੂ ਹੈ ਜੀ। ਰੇਂਜ ਦੱਸੋ ਜੀ ਹਿਸਾਬ ਨਾਲ।
ਦੋਨਾਂ 18,500 ਮੰਗੇ।
18.5 ਮੰਗਦਾ ਜੀ ਦੋਵਾਂ।
ਤੁਸੀਂ ਦੱਸ ਦਿਓ ਜੀ, ਕੋਈ ਚੱਕਰ ਨਹੀਂ।
12,000 ਦੇ ਦਈਏ ਜੋਨੀ।
12,000 ਦਾ ਘੱਟ ਹੈ। ਉਹਦਾ ਠੀਕ।
13,000 ਦੇ ਦਿਆਂ, ਤੇਰੇ ਵਾਸਤੇ ਹੈ।
ਲੈ 15,000 ਦੀ ਲੈ ਜਾ, ਜੇ ਲਿਜਾਣੀ ਬਸ ਬੌਣੀ ਕਰਨੀ ਆ, ਪਹਿਲਾ ਸੌਦਾ ਹੈ, ਹਕੀਕਤ ਗੱਲ ਹੈ।
ਪੱਕੇ ਰੁਪਈਏ ਲਾਤੇ ਮੈਂ ਅੱਜ, ਮੈਂ ਵੀ ਪੂਰਾ।
ਆਪਾਂ ਨੇ ਰਾਜੂ ਉਹ ਗੱਲ ਹੀ ਨਹੀਂ ਕਰੀ, ਆਪਾਂ ਨੇ ਪਹਿਲਾ ਸੌਦਾ ਵੇਚਣਾ ਆਪਾਂ ਨੇ ਉਹ ਗੱਲ ਹੀ ਨਹੀਂ ਕਰੀ ਵੀ ਐਵੇਂ ਤੈਨੂੰ 3500 ਛੱਡਤਾ ਵੀ ਉਹਦਾ ਕੀ ਫਾਇਦਾ।
13 ਲੈਣਾ ਆਪਾਂ, ਦੋਏ ਗੱਲਾਂ, ਆਪਾਂ ਤੀਜੀ ਗੱਲੇ ਨਹੀਂ ਕਰਨੀ।
ਬਾਈ ਉਹ ਤਾਂ ਠੀਕ ਆ, ਮੈਂ ਤੇਰੀ ਗੱਲ ਮੰਨਦਾ ਬਾਈ।
ਤੀਜੀ ਵਾਲੀ ਗੱਲ ਨਹੀਂ, ਆਪਣੇ 13 ਲੈਣਾ ਤਾਂ ਪੈਸੇ ਕੱਢਦੇ ਆ।
ਨਹੀਂ, ਉਹ ਤਾਂ ਕੋਈ ਗੱਲ ਨਹੀਂ ਬਾਈ, ਉਹ ਤਾਂ ਕੋਈ ਚੱਕਰ ਨਹੀਂ ਗੱਲ, ਆਪਾਂ ਨੇ ਉਹ ਗੱਲ ਹੀ ਨਹੀਂ ਕਰੀ, ਆਪਾਂ ਨੇ ਤਾਂ
ਚਲੋ ਫਿਰ ਰਹਿਣ ਦੇ, ਨਹੀਂ ਮਨ ਹੈਗਾ ਤਾਂ ਕੋਈ ਦਿੱਕਤ ਨਹੀਂ। ਚਲੋ ਆਪਾਂ ਅੱਗੇ ਦੇਖਦੇ
2 ਮਿੰਟ ਖੜੋ ਜੀ,
ਦੇਣ ਵਾਲੀ ਗੱਲ। ਪੱਠਾਂ ਵੀ ਦੇਖ ਲੈ ਬਾਈ, ਪਲੀਆਂ ਹੋਈਆਂ ਪੱਠਾਂ ਨੇ, ਉਹ ਚੀਜ਼ ਨਹੀਂ ਹੈਗੀ।
ਨਹੀਂ। ਚਲੋ ਠੀਕ ਹੈ।
2 ਮਿੰਟ ਖੜੋ ਜੀ,
ਕਹਿਣ ਨੂੰ ਆਪਾਂ 20,000 ਮੰਗ ਲਈ, ਉਹਦਾ ਵੀ ਕੋਈ ਫਾਇਦਾ ਨਹੀਂ ਨਾ। ਮਾਲ ਮੁੱਲ ਹੋਊ ਤੇਰਾ ਵੀ ਜੀ ਕਰੂ ਖਾਣ ਨੂੰ ਵੀ। ਹਾਂ ਮੈਂ ਕਿਹਾ
2 ਮਿੰਟ ਖੜੋ ਜੀ, ਧੁੱਪ 'ਚ ਨਾ ਸੜੋ ਜੀ, ਪੈਰ ਗੱਡ ਕੇ ਖੜੋ। ਲੈ ਲੈਤੀਆਂ ਪੱਠਾਂ, ਮੰਨ ਲਈ ਮੁੰਡਿਆ ਹੁਣ ਜੇ ਹੋਵੇਗਾ ਸਾਧ ਦਾ ਚੇਲਾ, ਹੋ ਜਾਏਗਾ ਛੇਤੀ ਵਿਹਲਾ, ਵੱਟ ਲੈ ਪੈਸਾ ਧੇਲਾ।
ਬਾਈ ਇੱਕ ਉਹੀ ਗੱਲ ਕਰਦਾ ਮੈਂ।
ਪੂਰੀਆਂ 13,500 ਦੀਆਂ ਹੋ ਗਈਆਂ, ਚੁੱਪ ਕਰ ਜਾ ਬਸ, ਫੜਾ ਦੇ।
ਲੈ ਫੇਰ ਉਹੀ ਗੱਲ ਕਰਦਾ ਮੈਂ ਰਾਜੂ, ਫੇਰ ਉਹੀ ਲੈ 14.5 ਦੀ ਦੇ ਦੇ।
ਨਾ ਨਾ ਨਾ, ਆ ਬਸ ਫਿਰ ਹੁਣ ਖੜ ਦੇ, ਮੇਰੇ ਬਸ ਨਹੀਂ, ਮੇਰੇ ਬਸ ਨਹੀਂ।
ਫੇਰ ਉਹੀ ਗੱਲ ਨਾ ਕਰ।
8 ਲੱਖ ਪੱਠ ਲੈਣੀ ਹੈ, ਕਿਸੇ ਗੱਲ ਨਾਲੇ ਲੈਣੀ ਹੈ, ਜੇ ਤੋੜ ਤੋੜ ਕੇ ਸੌਦੇ ਲਵਾਂਗੇ।
ਲੈ ਫੜ ਦੇ,
ਐਡਾ ਆਰਡਰ ਪੰਜਾਬ 'ਚ ਕਿਸੇ ਵਪਾਰੀ ਲਵੇ ਨਹੀਂ ਆਇਆ ਜਿੱਦਾਂ ਮਿਲ ਰਿਹਾ ਹੈ।
ਚੰਗਾ ਲੈ ਫੜ ਹੁਣ।
ਧੰਨਵਾਦ ਡਾਕਟਰ ਸਾਹਿਬ ਦਾ ਜਿਹੜਾ ਮੈਨੂੰ ਲੈ ਗਿਆ ਉੱਪਰਲੀ ਅਸੈਂਬਲੀ 'ਚ। ਨਹੀਂ ਕੋਈ ਲੈ ਕੇ ਵੀ ਨਹੀਂ ਗਿਆ ਤੇਰੇ ਵਰਗਾ, ਇੱਥੇ ਧੱਕੇ ਖਾਂਦੇ ਫਿਰਦੇ ਆ।
ਉਹ ਆਪ ਨਹੀਂ ਗਿਆ, ਤੇਰੇ ਬਰਾਬਰ ਦਾ ਫਿਰਦਾ।
ਨਾ ਇਹ ਤਾਂ ਅੱਜ
ਤੈਨੂੰ ਕਿੱਥੋਂ ਲੈ ਕੇ ਜਾਂਦਾ ਉਹ ਅੱਗੇ?
ਆ ਲਾ ਕਿੱਥੇ ਜੇ ਖੁੱਲ ਗਿਆ ਯਾਰ। ਲੈ ਫੜ ਪਾਣੀ ਪਿਆ ਡਾਕਟਰ ਸਾਹਿਬ ਨੂੰ ਬਈ। 3 4 5 6 7 8 9 10 11 12 13, 13.5।
ਠੀਕ ਆ ਲਓ ਜੀ,
ਠੀਕ ਹੈ ਮਹਾਰਾਜ, ਤੇ ਲਿਖਿਆਈ ਕਰਾ ਦਿਓ ਇਹਨਾਂ ਦੀ ਤੇ ਛੋੜ ਕਰਦੇ ਇਹਨਾਂ ਨੂੰ, ਜੋ ਮਰਜ਼ੀ ਕਰਦੇ, ਲਿਖਿਆਈ ਤੁਹਾਡੀ ਆਪੋ ਆਪਦੀ।
ਆ ਜੀ।
ਫੜੀ ਵੀ ਪੱਠਾ, ਇਹ ਤਾਂ ਵਪਾਰੀ ਆ ਤੁਰਦਾ ਫਿਰਦਾ।